ਸੁਖਬੀਰ ਸਿੰਘ ਬਾਦਲ ਵੱਲੋਂ ਲੰਘੇ ਕੱਲ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਤੰਜ ਕੱਸੇ ਗਏ, ਲਗਾਤਾਰ ਵਿਰੋਧ ਕੀਤਾ ਗਿਆ ਲੰਘੇ ਕੱਲ, ਔਰ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਡਟ ਕੇ ਬੋਲਦੇ ਨਜ਼ਰ ਆਏ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ 1.5 ਸਾਲ ਦੇ ਵਿੱਚ ਲੇਲੜੀਆਂ ਕੱਢਣ ਲੱਗ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ। ਉਸ ਤੋਂ ਬਾਅਦ ਇਹ ਵਿਵਾਦ ਐਡਾ ਜ਼ਿਆਦਾ ਵਧਿਆ ਕਿ ਹੁਣ ਪਿਤਾ ਤਰਸੇਮ ਸਿੰਘ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਸਰਕਾਰਾਂ ਦੇ ਖਿਲਾਫ, ਮੌਜੂਦਾ ਤੇ ਪੁਰਾਣੀਆਂ ਸਰਕਾਰਾਂ ਦੇ ਖਿਲਾਫ ਗੱਲ ਕਰਦੇ ਨਜ਼ਰ ਆਏ ਨੇ। ਜ਼ਾਹਿਰ ਤੌਰ ਦੇ ਉੱਤੇ ਜਦੋਂ ਐਡੇ ਵੱਡੇ ਇਲਜ਼ਾਮ ਲਗਾਏ ਜਾਣ, ਇਸ ਤਰ੍ਹਾਂ ਜ਼ਲੀਲ ਕੀਤਾ ਜਾਵੇ, ਤਾਂ ਕੋਈ ਮਾਪਾ ਕਿਵੇਂ ਚੁੱਪ ਰਹਿ ਸਕਦਾ ਹੈ? ਮਾਪੇ ਕਿਵੇਂ ਇਸ ਗੱਲ ਨੂੰ ਸਹਾਰ ਸਕਦੇ ਨੇ? ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ। ਇਹੀ ਸੁਖਬੀਰ ਸਿੰਘ ਬਾਦਲ, ਇਹੀ akalidal ਦੇ ਲੀਡਰ ਪਹਿਲਾਂ ਹੀ ਇਸ ਗੱਲ ਦਾ ਦਾਅਵਾ ਕਰਦੇ ਸੀ ਕਿ NSA ਚੱਲਦੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰਦੇ ਹੈ। ਹੁਣ ਇਹ ਵੀ ਇੱਕ ਕਿਸਮ ਦੀ ਸਿਆਸਤ ਹੈ, ਪਰ ਦੂਜੇ ਪਾਸੇ ਜਦੋਂ ਲੰਘੇ ਕੱਲ ਤੇ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਖਿਲਾਫਤ ਕੀਤੀ, ਉਸ ਤੋਂ ਬਾਅਦ ਪਿਤਾ ਤਰਸੇਮ ਸਿੰਘ ਦੇ ਕੋਲੋਂ ਵੀ ਚੁੱਪ ਨਹੀਂ ਰਿਹਾ ਗਿਆ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਉਹਨਾਂ ਨੇ ਜਿਹੜੇ ਗੁਰੂ ਦੋਖੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਸੀ, ਉਹਨਾਂ ਨਾਲ ਯਾਰੀਆਂ ਪਾ ਲਈਆਂ, ਉਹਨਾਂ ਨੂੰ ਹਰ ਮੋੜ ਤੇ ਬਚਾਉਣ ਦੀ ਕੋਸ਼ਿਸ਼ ਕੀਤੀ। ਉਹ ਜਿਹੜਾ ਜੇ ਤੁਸੀਂ ਸਾਰੇ ਜਾਣੇ ਜਾਣੋ ਕਿ ਉਹਨਾਂ ਨੂੰ ਅੱਜ ਤੱਕ ਵੀ ਹੁਣ ਬੜੇ ਵੱਡੇ ਵੱਡੇ ਖੁਲਾਸੇ ਹੋ ਗਏ ਆ ਕਿ ਉਹ ਕੀ ਕੀ ਹੁੰਦਾ ਰਿਹਾ। ਸਾਰੇ ਜਾਣੇ ਮਿਲ ਜੁਲ ਕੇ ਚੱਲਦੇ ਰਹੇ ਤੇ ਸਿੱਖ ਕੌਮ ਨਾਲ ਧਰੋਹ ਕਮਾਉਂਦੇ ਰਹੇ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਆ ਰਹੀਆਂ, ਤੇ ਹੁਣ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਆਪਾਂ ਜਿਹੜੀ ਇਹ ਰਵਾਇਤੀ ਲੀਡਰਸ਼ਿਪ ਤੋਂ ਕਿਸ ਤਰੀਕੇ ਨਾਲ ਖਹਿੜਾ ਛੁਡਾਈਏ। ਆਪਾਂ ਨੂੰ ਹੁਣ ਨੌਜਵਾਨਾਂ ਨੂੰ, ਨੌਜਵਾਨ ਆਗੂਆਂ ਨੂੰ ਅੱਗੇ ਲੈ ਕੇ ਆਈਏ। ਇਹ ਤੁਸੀਂ ਸਾਰੇ ਇੱਕ ਅੰਮ੍ਰਿਤਪਾਲ ਠੀਕ ਹੈ ਕਿ ਉਹ ਜੇਲ੍ਹ 'ਚ ਆ, ਪਰ ਤੁਸੀਂ ਵੀ ਸਾਰੇ ਅੰਮ੍ਰਿਤਪਾਲ ਦੀ ਜਗ੍ਹਾ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਹੋ ਤੇ ਤੁਸੀਂ ਵੀ ਤਕੜੇ ਹੋ। ਨੌਜਵਾਨੋ, ਤੁਸੀਂ ਰਾਜਨੀਤੀ 'ਚ ਵੀ ਅੱਗੇ ਆਓ। ਤੁਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣ ਵਾਲੀ ਆ, ਉਹ 'ਚ ਵੀ ਵੱਧ ਚੜ੍ਹ ਕੇ ਅੱਗੇ ਆਓ। ਤੇ ਜਿਹੜਾ ਕਿ ਆਪਾਂ ਇਹ ਜੋ ਇਹ ਹੋ ਰਿਹਾ ਸਾਡੇ ਸਮਾਜ 'ਚ, ਜੋ ਨਸ਼ਿਆਂ ਦਾ ਵਰਤਾਰਾ ਵਾ ਜਾਂ ਸਾਡੀ ਰਾਜਨੀਤਿਕ ਜਿਹੜੀ ਕਰਪਸ਼ਨ ਆ, ਇਹੋ ਜਿਹੇ ਕਿ ਗੱਦੀ ਦਾ ਹੀ ਇੱਕ ਚਸਕਾ ਰਹਿ ਗਿਆ, ਬਾਕੀ ਕੋਈ ਸਾਡੇ ਨਾਲ ਜੋ ਮਰਜ਼ੀ ਵਾਪਰਦਾ ਰਹੇ, ਸਾਡੀ ਲੀਡਰਸ਼ਿਪ ਨੂੰ ਕੋਈ ਵੀ ਉਹਦੀ ਚਿੰਤਾ ਨਹੀਂ। ਇਸ ਕਰਕੇ ਆਪਾਂ ਸਾਰੇ ਨੂੰ ਉੱਠੀਏ, ਹੰਭਲਾ ਮਾਰੀਏ, ਆਪਣੀ ਨੌਜਵਾਨੀ ਨੂੰ ਏਦਾਂ ਮਰਦਿਆਂ ਨਹੀਂ ਵੇਖ ਸਕਦੇ ਆਪਾਂ। ਆਉਣ ਵਾਲੀਆਂ ਪੀੜ੍ਹੀਆਂ, ਆਪਣੀ ਨਸਲਕੁਸ਼ੀ ਹੋ ਰਹੀ ਆ, ਆਉਣ ਵਾਲੇ ਭਵਿੱਖ 'ਚ ਆਪਾਂ ਆਪਣਾ ਕੀ ਰੋਲ ਨਿਭਾ ਕੇ ਗਏ, ਉਹ ਵੀ ਦੇਖਿਆ ਜਾਣਾ। ਇਸ ਕਰਕੇ ਆਪਾਂ ਆਪਣੀਆਂ ਤੇ ਜ਼ਿੰਦਗੀਆਂ ਠੀਕ ਲੰਘ ਜਾਣਗੀਆਂ, ਪਰ ਆਉਣ ਵਾਲੀਆਂ ਜਿਹੜੀਆਂ ਨਸਲਾਂ, ਉਹਦੇ ਵਾਸਤੇ ਸਾਡਾ ਪਾਣੀ ਵੀ ਨਾ ਰਿਹਾ। ਜਿੱਦਾਂ ਰੱਖਾ ਸਿਧਾਣਾ ਜੀ ਹੋਰ ਜੈਕਾਰੇ ਵੀ ਬੋਲ ਕੇ ਗਏ, ਤਾਂ ਅਸੀਂ ਹਵਾ ਆਪਣੀ ਨੂੰ ਵੀ ਬਰਬਾਦ ਕਰ ਲਿਆ, ਅਸੀਂ ਹਵਾ ਨੂੰ ਵੀ, ਧਰਤੀ ਨੂੰ ਵੀ, ਮਿੱਟੀ ਨੂੰ ਵੀ, ਸਭ ਕੁਝ ਅਸੀਂ ਸਭ ਬਰਬਾਦ ਕਰ ਲਿਆ। ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪਊਗਾ, ਆਪਾਂ ਨੂੰ ਦੁਬਾਰਾ ਸੋਚਣਾ ਪਊਗਾ ਕਿ ਉਹ ਇਹ ਸਾਰੀਆਂ ਚੀਜ਼ਾਂ ਵਾਸਤੇ ਧਿਆਨ ਦੇਣ ਦੀ, ਆਪਣਾ ਖੇਤੀ ਮਾਡਲ ਜਾਂ ਹੋਰ ਜਿਹੜੀਆਂ ਚੀਜ਼ਾਂ ਪਾਣੀ ਦੀ ਘੱਟ ਵਰਤੋਂ ਵਾਲੀਆਂ ਫਸਲਾਂ, ਹੋਰ ਵਾਤਾਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੁੱਖ ਤੇ ਜਿਹੜੇ ਨਸ਼ਿਆਂ ਦੇ ਜਿਹੜਾ ਵੱਧ ਰਿਹਾ, ਉਹਦੇ ਵਾਸਤੇ ਆਪਾਂ ਸਾਰੇ ਜਣੇ ਕੋਈ ਵੱਡੀ ਲਹਿਰ ਪੈਦਾ ਕਰਕੇ ਸਰਕਾਰ ਨੂੰ ਵੀ ਮਜਬੂਰ ਕਰੀਏ ਤੇ ਆਪ ਵੀ ਅੱਗੇ ਮੂਹਰੇ ਹੋ ਕੇ ਕੋਈ ਧਰਮ ਪ੍ਰਚਾਰ ਦੀ, ਕੋਈ ਖਾਲਸਾ ਵੀਰ ਵਾਂਗੂ ਆਪਾਂ ਲਹਿਰ ਖੜ੍ਹੀ ਕਰੀਏ ਤੇ ਜਿਹੜੀ ਸਾਡੀ ਨੌਜਵਾਨੀ ਨੂੰ ਮੋੜ ਕੇ ਫਿਰ ਉਹਨਾਂ ਦਾ ਮੂੰਹ ਅਨੰਦਪੁਰ ਵਾਲੇ ਪਾਸੇ ਕਰੇ। ਇਹ ਸਾਰੀਆਂ ਚੀਜ਼ਾਂ ਤਾਂ ਹੀ ਸੰਭਵ ਆ ਜੇ ਅਸੀਂ ਇੱਕ ਹੋਵਾਂਗੇ। ਕਿਉਂ ਸਾਡੀ ਜਿਹੜੀ ਲੀਡਰਸ਼ਿਪ ਪੁਰਾਣੀ ਆ ਵੀ ਤੁਸੀਂ 30, 40, 25 ਸਾਲ ਤੋਂ ਵੇਖ ਰਹੇ ਹੋ, ਉਹਨਾਂ ਦੇ ਪਤਾ ਨਹੀਂ ਕਿ ਕਿਸੇ ਮਸਲੇ ਤੇ ਵੀ ਸਹਿਮਤੀ ਨਹੀਂ ਹੋ ਰਹੀ। ਕਿਉਂ ਕੇਂਦਰ ਸਰਕਾਰ ਨੇ ਸਾਡੀ ਨਸਲਕੁਸ਼ੀ ਕਰਨੀ ਚਾਹ ਰਹੀ, ਪਰ ਸਾਡੇ ਲੀਡਰ ਵੀ ਆਪੋ ਆਪਣੀਆਂ ਡਫਲੀਆਂ ਵਜਾ ਰਹੇ। ਇਸ ਕਰਕੇ ਆਪਾਂ ਸਾਰਿਆਂ ਨੂੰ, ਉਹਨਾਂ ਨੂੰ ਮਜਬੂਰ ਕਰੀਏ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਅਕਾਲ ਤਖਤ ਦੀ ਅਗਵਾਈ 'ਚ ਇੱਕ ਝੰਡੇ ਥੱਲੇ ਇਕੱਠੇ ਹੋਈਏ। ਉਹਦੇ ਵਾਸਤੇ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਘਰ ਘਰ, ਪਿੰਡ ਪਿੰਡ ਤੱਕ ਪਹੁੰਚ, ਜ਼ਿਲ੍ਹੇ ਜ਼ਿਲ੍ਹੇ ਤੱਕ ਪਹੁੰਚ ਕਰਾਂਗੇ ਤੇ ਤੁਸੀਂ ਆਪਣੇ ਸਾਰੇ ਜਾਣੇ ਜਿਹੜੇ ਯੋਗ ਆਗੂ ਆਪਣਾ ਲੱਭੀਏ ਤੇ ਜਿਹੜੇ ਉਹਨਾਂ ਦੇ ਹੱਥ 'ਚ ਆਪਣੀ ਵਾਗਡੋਰ ਦੇਈਏ। ਜਿਹੜੀ ਕਿ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਵੀ ਆਉਣੀ ਆ, ਉਹਦੇ ਵਾਸਤੇ ਵੀ ਅਸੀਂ ਤੁਹਾਡੇ ਸਾਰੇ ਚਰਨਾਂ 'ਚ ਅਪੀਲ ਕਰਦੇ ਕਿ ਅਸੀਂ ਵੀ ਤੁਹਾਡੇ ਕੋਲ ਪਹੁੰਚਾਂਗੇ ਤੇ ਤੁਸੀਂ ਵੀ ਜਿਹੜੇ ਇਸ ਸੇਵਾ ਕਰਨੀ ਚਾਹ ਰਹੇ ਆ, ਉਹ ਵੀ ਸਾਡੇ ਨਾਲ ਸੰਪਰਕ ਕਰਨਗੇ। ਆਪਾਂ ਕੋਈ ਚੰਗੇ ਜਿਹੜੇ ਯੋਗ ਧਰਮੀ ਪੁਰਸ਼, ਜਿਹੜੇ ਸਿੱਖ ਪੰਥ ਦੀ ਗੱਲ ਜੁਰਤ ਨਾਲ ਕਰ ਸਕਦੇ ਹੋਣ, ਉੱਤੇ ਪਹਿਰਾ ਦੇ ਸਕਦੇ ਹੋਣ, ਜਿਹੜੇ ਧਰਮ ਪਰਿਵਰਤਨ ਜੋ ਹੋ ਰਿਹਾ ਜਾਂ ਇਹੋ ਜਿਹੀਆਂ ਚੀਜ਼ਾਂ ਜੋ ਨਸ਼ੇ ਦਾ ਕਹਿਰ ਵਾਪਰ ਰਿਹਾ, ਉਹਨੂੰ ਆਪਾਂ ਰੋਕ ਸਕੀਏ ਤੇ ਆਪਣੀ ਜਿਹੜੀ ਸਿੱਖੀ ਦੇ ਨਿਆਰੇ ਹੁੰਦੇ ਆ, ਉਹਨੂੰ ਬਰਕਰਾਰ ਰੱਖ ਸਕੀਏ। ਇਹ ਜਿਹੜੀਆਂ ਸਾਰੀਆਂ ਤੇ ਬੇਨਤੀਆਂ ਤੁਹਾਡੇ ਚਰਨਾਂ 'ਚ। ਬਾਕੀ ਇਹ ਚੀਜ਼ ਹੈ ਕਿ ਬਾਕੀ ਤੁਹਾਡਾ ਫਿਰ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਹੋਣ ਦੇ ਬਾਵਜੂਦ ਤੇ ਇੰਨੇ ਬਰਸਾਤ ਦਾ ਮੌਸਮ ਹੋਣ ਦੇ ਬਾਵਜੂਦ ਵੀ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੋਂ ਛੱਡ ਕੇ ਹਰਿਆਣੇ ਤੋਂ, ਰਾਜਸਥਾਨ ਤੋਂ, ਕਿੱਥੋਂ ਕਿੱਥੋਂ ਪਹੁੰਚੇ ਹੋ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਇਹ ਤੇ ਇੱਕ ਹਾਲਾਤ ਇੱਦਾਂ ਸੀ, ਇੱਕ ਪਹਿਲੀ ਵਾਰ ਹੀ ਆਪਾਂ ਇਹ ਪ੍ਰੋਗਰਾਮ ਕਰ ਰਹੇ ਸਾਂ। ਇੱਥੇ ਪ੍ਰਬੰਧਾਂ ਦੀ ਵੀ ਬੜੀ ਘਾਟ, ਕਈ ਚੀਜ਼ਾਂ ਰਹਿ ਗਈਆਂ ਹੋਣਗੀਆਂ, ਉਹਦੇ ਵਾਸਤੇ ਵੀ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ ਕਿ ਤੁਹਾਨੂੰ ਬਹੁਤ ਤਰ੍ਹਾਂ ਦੀ ਤਕਲੀਫ ਝੱਲਣੀ ਪਈ ਤੇ ਤੁਸੀਂ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਇਹ ਸਾਰਾ ਕੁਝ ਸਹਿਣ ਕੀਤਾ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਹ ਹੰਭਲਾ ਮਾਰੀਏ ਕਿ ਆਪਾਂ ਜੋ ਆਪਣੀ ਹਉਮੈ ਹੰਕਾਰ ਤਿਆਗ ਕੇ ਖਾਲਸਾ ਪੰਥ ਦੀ, ਗੁਰੂ ਪਾਤਸ਼ਾਹ ਦੀ ਚੜ੍ਹਦੀ ਕਲਾ, ਖਾਲਸੇ ਦੇ ਬੋਲਬਾਲੇ ਲਈ ਆਪਾਂ ਸਾਰੇ।
Subscribe to One India channel and never miss an update.